ਜਿਹੜੇ ਕਹਿੰਦੇ ਸੀ, ਖਾਸ ਕਰਕੇ ludhiana ਇਲਾਕੇ ਦੇ ਲੋਕ, ਕਿ ਯਾਰ ਸੰਘਰਸ਼ਾਂ ਦੀ ਐਡੀ ਕੋਈ ਲੋੜ ਨਹੀਂ ਹੁੰਦੀ। ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਸੀ, ਸ਼ਹਿਰੀ ਜ਼ਮੀਨਾਂ, ਜਿਨ੍ਹਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਸੀ, ਅੱਜ ਉਹਨਾਂ ਦੇ ਉੱਤੇ ਵੀ ਘੋੜਾ ਫੇਰਤਾ। ਰਾਜੇ ਨੇ ਘੋੜਾ ਫੇਰਤਾ ਕਿ ਆਹ ਤੁਹਾਡੀ land pooling policy ਦੇ ਅੰਡਰ ਆ ਗਈ। ਆਦਿਵਾਸੀਆਂ ਤੇ ਹੋ ਰਹੇ ਜ਼ਬਰ ਦੇ ਮੁੱਦੇ ਤੇ ਜਨਤਕ ਜਥੇਬੰਦੀਆਂ ਵੱਲੋਂ ਸੱਦੇ। ਕਿਸਾਨ ਤੇ ਮਜ਼ਦੂਰ ਮੁਲਾਜ਼ਮ ਭਰਾਓ, ਲਗਭਗ ਦੋ ਦਹਾਕਿਆਂ ਤੋਂ ਲਗਾਤਾਰ ਹਕੂਮਤ ਦਾ ਜ਼ਬਰ ਆਦਿਵਾਸੀ ਇਲਾਕੇ ਦੇ ਲੋਕਾਂ ਤੇ ਵੱਧ ਰਿਹਾ ਹੈ। ਇਹ ਉਹ ਲੋਕ ਨੇ ਜਿਹੜੇ ਅਰਧ ਮਨੁੱਖੀ ਜੀਵਨ ਜੀ ਰਹੇ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਆਪਦੇ ਰੁਜ਼ਗਾਰ ਦੀ ਮੰਗ ਦੀ ਖਾਤਰ ਕਦੇ ਨਹੀਂ ਲੜੇ। ਇਹ ਉਹ ਲੋਕ ਨੇ ਜਿਹੜੇ ਹਕੂਮਤਾਂ ਦੇ ਜਮੇ ਸਮਾਜ ਤੋਂ ਪਾਸੇ ਛੱਡੇ ਹੋਏ ਲੋਕ ਸੀ। ਫਿਰ ਬਈ ਜਦੋਂ ਇਹ ਸਰਕਾਰ ਨੇ ਵੀ ਗੌਰ ਕਰ ਰੱਖੇ ਨੇ, ਇਹਨਾਂ ਲੋਕਾਂ ਦੇ ਨਾਲ ਸਰਕਾਰ ਦਾ ਕੀ ਝਗੜਾ ਪੈ ਗਿਆ, ਕੀ ਰੌਲਾ ਪੈ ਗਿਆ, ਸਰਕਾਰ ਇਹਨਾਂ ਤੇ ਕਿਉਂ ਜ਼ਬਰ ਤੇ ਆ ਬੈਠੀ? ਕਿਉਂਕਿ ਅਸੀਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਹਾਂ ਸਾਥੀਓ ਕਿ ਵਿਸ਼ਵ ਵਪਾਰ ਸੰਸਥਾ ਦੀਆਂ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਵਿਸ਼ਵ ਵਪਾਰ ਸਥਿਤੀ ਨੀਤੀਆਂ ਤੇ ਦਸਤਖਤ ਕੀਤੇ ਨੇ, ਇੱਥੇ ਜ਼ਬਰ ਤਿੱਖਾ ਹੋਣਾ। ਉੱਨੀ ਸੌ ਇਕਾਨਵੇਂ ਤੋਂ ਬਾਅਦ ਲਗਭਗ ਦੋ ਹਜ਼ਾਰ ਦੇ ਵਿੱਚ ਇਹ ਆਦਿਵਾਸੀ ਇਲਾਕੇ ਦੇ ਉੱਤੇ ਹਕੂਮਤ ਦੀ ਨਜ਼ਰ ਪਈ। ਇਸ ਕਰਕੇ ਨਹੀਂ ਕਿ ਉਹ ਅਣਮਨੁੱਖੀ ਜੀਵਨ ਜੀ ਰਹੇ ਨੇ, ਇਹਨਾਂ ਨੂੰ ਮਨੁੱਖਤਾ ਦਾ ਜੀਵਨ ਦੇ ਵਿੱਚ ਪਾਉਣਾ ਹੈ। ਇਸ ਕਰਕੇ ਨਹੀਂ ਕਿ ਇਹਨਾਂ ਨੂੰ ਜੀਵਨ ਦੀ ਜਾਂਚ ਸਿਖਾਉਣੀ ਹੈ। ਇਸ ਕਰਕੇ ਨਹੀਂ ਵੀ ਇਹਨਾਂ ਵਾਸਤੇ ਇਲਾਜ ਦੇ ਸਿਹਤ ਦੀਆਂ ਸਹੂਲਤਾਂ ਤੇ ਵਿੱਦਿਆ ਦੀਆਂ ਸਹੂਲਤਾਂ ਮੁਹੱਈਆ ਕਰਨੀਆਂ ਨੇ। ਸਿਰਫ ਇਸ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚ ਉਹ ਲੋਕ ਵਸ ਰਹੇ ਸੀ, ਉਹਦੇ ਵਿੱਚ ਖਣਿਜ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ ਹੈ। ਉਹ ਭੰਡਾਰ ਤੇ ਵੱਡੇ ਵੱਡੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਹੈ। ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਨੂੰ ਉਹ ਜੰਗਲਾਂ ਦੇ ਵਿੱਚੋਂ ਇਹਨਾਂ ਨੂੰ ਉਜਾੜ ਕੇ ਉਹਨਾਂ ਦੇ ਪੱਕੇ ਟਿਕਾਣੇ ਬਣਾਉਣੇ। ਉਹ ਜੰਗਲਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੇ ਖਣਿਜ ਪਦਾਰਥ, ਜਿਹਦੇ ਵਿੱਚ ਕੀਮਤੀ ਧਾਤਾਂ ਨੇ, ਜਿਹੜੀਆਂ ਉਹ ਖਣਿਜ ਪਦਾਰਥਾਂ ਨੇ ਜਿਹੜੀਆਂ ਦੇਸ਼ ਦੀ ਪ੍ਰਫੁੱਲਤ ਵਾਸਤੇ ਦੇਸ਼ ਦੇ ਫਾਇਦੇਮੰਦ ਹੋ ਸਕਦੀਆਂ ਸੀ, ਉਹ ਵਿਦੇਸ਼ੀ ਕਾਰਪੋਰੇਟਾਂ ਨੂੰ ਉਹਨਾਂ ਤੇ ਕਬਜ਼ਾ ਕਰਾਉਣ ਤੇ ਭਾਰਤੀ ਸਰਕਾਰ ਦੀ ਸਹਿਮਤੀ ਹੋਈ ਹੈ, ਐਗਰੀਮੈਂਟ ਹੋਇਆ। ਉਦੋਂ ਬਾਅਦ ਹੀ ਗੱਲ ਵਧੀ ਹੈ।
ਉਦੋਂ ਬਾਅਦ ਇਸ ਨਾਂ ਤੇ ਵੀ ਤੁਹਾਡਾ ਵਿਕਾਸ ਕਰਨਾ ਹੈ, ਤੁਸੀਂ ਛੱਡ ਦਿਓ ਹੁਣ ਇਹ ਜੰਗਲਾਂ, ਤੁਸੀਂ ਆਹ ਜੰਗਲੀ ਜੀਵਨ ਛੱਡ ਦਿਓ, ਇੱਥੋਂ ਨਿਕਲ ਜਾਓ। ਜਦੋਂ ਸਰਕਾਰ ਉਹਨਾਂ ਤੇ ਧੱਕੇ ਤੁਹਾਡੇ ਤੇ ਆਈ ਹੈ ਤਾਂ ਉਹਨਾਂ ਨੇ ਵਿਰੋਧ ਕੀਤਾ ਹੈ। ਉਹਨਾਂ ਨੇ ਵਿਰੋਧ ਇਸ ਰੂਪ 'ਚ ਕੀਤਾ ਹੈ ਕਿ ਜਿਹੜਾ ਜੀਵਨ ਅਸੀਂ ਜਿਉ ਰਹੇ ਹਾਂ, ਸਾਨੂੰ ਇਹ ਜੀਵਨ ਜਿਉਣ ਲੈਣ ਦਿਓ। ਸਾਡੇ ਵਾਸਤੇ ਤਾਂ ਇਹ ਜੀਵਨ ਬਹੁਤ ਵਧੀਆ ਜੀਵਨ ਹੈ। ਸਾਨੂੰ ਨਹੀਂ ਤੁਹਾਡੇ ਵਿਕਾਸ ਦੀ ਲੋੜ, ਸਾਨੂੰ ਨਹੀਂ ਮਨੁੱਖੀ ਜੀਵਨ ਦੇ ਹੋਰ ਵਧੀਆ ਜੀਵਨ ਦੀ ਲੋੜ, ਕਿਉਂਕਿ ਉਹਨਾਂ ਦਾ ਜੀਵਨ ਤਾਂ ਜੰਗਲਾਂ ਦੇ ਨਾਲ ਜੁੜਿਆ ਹੋਇਆ ਹੈ, ਉਹਨਾਂ ਦਾ ਜੀਵਨ ਤਾਂ ਜੰਗਲੀ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ। ਉਹਨਾਂ ਦੇ ਤਾਂ ਛੱਪੜਾਂ ਨੂੰ ਰਿਸ਼ਤੇ ਹੁੰਦੇ ਨੇ। ਉਹਨਾਂ ਦੇ ਵਿੱਚ ਉਹ ਲੋਕਾਂ ਨੂੰ ਅਮੀਰ ਸਮਝਿਆ ਜਾਂਦਾ ਸੀ ਜਿਨ੍ਹਾਂ ਕੋਲੇ ਜ਼ਿਆਦਾ ਛੱਪੜ ਹੁੰਦੇ। ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ, ਜੰਗਲਾਂ ਦੇ ਵਿੱਚ ਰਹਿਣਾ, ਅੱਧ ਨੰਗੇ ਪਿੰਡਿਆਂ ਨਾਲ ਰਹਿਣਾ, ਇੱਕੋ ਕੱਪੜੇ ਨਾਲ ਜ਼ਿੰਦਗੀ ਬਤੀਤ ਕਰਨਾ, ਨੰਗੇ ਪੈਰਾਂ ਨਾਲ ਰਹਿਣਾ, ਅਣਮਨੁੱਖੀ ਜੀਵਨ ਵੀ ਉਹਨਾਂ ਨੂੰ ਜੀਵਨ ਲੱਗਦਾ ਸੀ। ਤੇ ਉਹ ਲੋਕਾਂ ਨੂੰ ਉੱਥੋਂ ਉਜਾੜਨ ਦਾ ਫੈਸਲਾ ਜਦੋਂ ਹਕੂਮਤ ਨੇ ਕਰ ਲਿਆ ਤਾਂ ਉਹਨਾਂ ਨੇ ਨਾ ਕਰਤੀ। ਨਾਬਰੀ ਦੇ ਨਾਲ ਹਕੂਮਤ ਹਮੇਸ਼ਾ ਟਕਰਾਉਂਦੀ ਹੈ। ਜਦੋਂ ਹਕੂਮਤ ਦੇ ਫੈਸਲਿਆਂ ਤੇ ਕੋਈ ਨਾਬਰ ਹੁੰਦਾ ਹੈ ਤਾਂ ਹਕੂਮਤ ਉਹਨੂੰ ਅੱਤਵਾਦੀ, ਉਹਨੂੰ ਮਾਓਵਾਦੀ, ਉਹਨੂੰ ਨਕਸਲਵਾਦੀ, ਉਹਨੂੰ ਖਾਲਿਸਤਾਨੀ, ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰਦੀ ਹੈ। ਭਾਈ, ਆਹੀ ਰੌਲਾ ਹੈ ਜੰਗਲਾਂ ਦੇ ਵਿੱਚ ਆਦਿਵਾਸੀਆਂ ਨਾਲ ਸਰਕਾਰ ਦਾ। ਸਰਕਾਰ ਕੋਈ ਉਹਨਾਂ ਦੇ ਵਿਕਾਸ ਦੀ ਖਾਤਰ ਨਹੀਂ ਗਈ, ਆਦਿਵਾਸੀਆਂ ਤੇ ਕੋਈ ਰਹਿਮ ਨਹੀਂ ਉਹਨਾਂ ਨੂੰ ਆਇਆ, ਉਹ ਆਪਦੇ ਹਿੱਤ ਪੂਰ ਦੀ ਖਾਤਰ ਗਏ ਨੇ। ਗ੍ਰੀਨ ਹੰਟ ਆਪਰੇਸ਼ਨ, ਕਦੇ ਆਪਰੇਸ਼ਨ ਕੰਗਾਰ, ਕਦੇ ਆਪਰੇਸ਼ਨ ਦਾ ਕੋਈ ਨਾਂ ਹੋਰ, ਆਪਰੇਸ਼ਨ ਕਦੇ ਹੁੰਦੇ ਰਹੇ ਨੇ, ਕਦੇ ਨਹੀਂ ਆਇਆ ਕਿ ਡਰਟੀ ਕਲੀਨ ਆਪਰੇਸ਼ਨ ਕਦੋਂ ਹੋਊਗਾ, ਉਹ ਕੌਣ ਕਰੂਗਾ। ਇਹ ਕੰਮ ਆਦਿਵਾਸੀਆਂ ਦੇ ਸਮਝ ਪਈ ਹੈ ਕਿ ਇਹ ਜਿਹੜੇ ਲੋਕ ਨੇ ਸਾਡਾ ਵਿਕਾਸ ਕਰਨ ਨਹੀਂ ਆਏ, ਇਹ ਜਿਹੜੇ ਲੋਕ ਨੇ ਸਾਡੇ ਭਲੇ ਦੀ ਖਾਤਰ ਨਹੀਂ ਆਏ, ਇਹ ਸਾਨੂੰ ਉਜਾੜਨ ਦੀ ਖਾਤਰ ਆਏ ਨੇ, ਇਹ ਸਾਨੂੰ ਇੱਥੋਂ ਕੱਢਣ ਦੀ ਖਾਤਰ ਆਏ ਨੇ। ਇਹਦਾ ਜਦੋਂ ਵਿਰੋਧ ਹੋਇਆ ਤਾਂ ਭਰਾਵੋ ਉਹ ਨਕਸਲਵਾੜੀ ਬਣ ਗਏ, ਉਹ ਮਾਓਵਾਦੀ ਇਨਕਲਾਬੀ ਬਣ ਗਏ ਤੇ ਉਹਨਾਂ ਦੇ ਨਾਲ ਅਗਵਾਈ ਕਰਨ ਵਾਲੀਆਂ ਟੀਮਾਂ ਤੇ ਉਹਨਾਂ ਨੇ ਅੱਤਵਾਦੀ ਕਹਿ ਕੇ ਹਲਾਕ ਕਰਤਾ, ਝੂਠੇ ਪੁਲਿਸ ਮੁਕਾਬਲੇ ਬਣਾਏ, ਔਰਤਾਂ ਤੇ ਤਸ਼ੱਦਦ, ਬਲਾਤਕਾਰਾਂ ਦੇ ਕੇਸ। ਇੱਕ ਲਿਖਿਆ ਆਰਟੀਕਲ ਪੜ੍ਹਿਆ ਕਿ ਇੱਕ ਪਿੰਡ ਦੇ ਵਿੱਚ ਕੋਈ ਸਮਾਜਿਕ ਰੌਲੇ ਦੀ ਖਾਤਰ ਇਕੱਠ ਹੋ ਗਿਆ ਪਿੰਡ ਦੇ ਲੋਕਾਂ ਦਾ, ਜਿਵੇਂ ਆਦਿਵਾਸੀ ਕਰਦੇ ਹੁੰਦੇ ਉਹਨਾਂ ਦੀ ਸਭਾ ਲੱਗੀ ਹੋਈ ਸੀ ਇਕੱਠੀ ਹੋਈ, ਤੇ ਸਭਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਉਹ ਗੱਲਬਾਤ ਦੌਰਾਨ ਕਿਸੇ ਸੂਹੀਏ ਨੇ ਕਿਹਾ ਕਿ ਪਿੰਡ ਦੇ ਆਦਿਵਾਸੀ ਲੋਕ ਇਕੱਠੇ ਹੋ ਬੈਠੇ, ਫੌਜ ਨੇ ਘੇਰਾ ਪਾ ਲਿਆ। ਘੇਰਾ ਪਾ ਕੇ ਕੋਈ ਨੋਟਿਸ ਨਹੀਂ ਦਿੱਤਾ, ਕੋਈ ਇਹ ਨਹੀਂ ਕਿਹਾ ਵੀ ਤੁਸੀਂ ਕੀ ਕਰਦੇ ਹੋ, ਕੋਈ ਪੁੱਛਿਆ ਨਹੀਂ, ਤਾੜ ਤਾੜ ਗੋਲੀਆਂ ਚਲਾ ਕੇ ਸਾਰੇ ਦੇ ਸਾਰੇ ਘੇਰੇ ਦੇ ਭੰਨ ਦਿੱਤੇ।
ਕਸੂਰ ਕੀ? ਕਿ ਤੁਸੀਂ ਅੱਤਵਾਦੀ, ਤੁਸੀਂ ਮਾਓਵਾਦੀ। ਫਿਰ ਅੱਤਵਾਦੀ ਕੀ ਉਹ ਸਾਰੇ ਕਸੂਰਵਾਰ ਸੀ? ਕੀ ਉਹ ਸਾਰੇ ਮਾਓਵਾਦੀ ਸੀ? ਕੀ ਉਹ ਸਾਰੇ ਨਕਸਲਵਾਦੀ ਸੀ? ਇਸ ਕਰਕੇ ਤੁਸੀਂ ਇਹ ਗੱਲ ਹੰਢਾਈ। ਆ ਵਿਰੋਧ ਇਸ ਕਰਕੇ ਵੀ ਕਿਸੇ ਵੀ ਕੀਮਤ ਤੇ ਜੰਗਲਾਂ ਦੇ ਉੱਤੇ ਜਿਹੜੇ ਖਣਿਜ ਪਦਾਰਥ ਨੇ, ਉਹ ਕਾਰਪੋਰੇਟ ਦਾ ਕਬਜ਼ਾ ਕਰਾਉਣਾ ਹੀ ਕਰਾਉਣਾ ਤੇ ਆਦਿਵਾਸੀਆਂ ਨੂੰ ਉੱਥੋਂ ਉਜਾੜ। ਜਦੋਂ ਇਹ ਗੱਲ ਸ਼ੁਰੂ ਹੋਈ ਹੈ, ਉਦੋਂ ਭਰਾਵੋ ਤੁਹਾਡੇ ਯਾਦ ਹੋਣਾ ਕਿ ਗ੍ਰੀਨ ਹੰਟ ਆਪਰੇਸ਼ਨ ਹੋਣ ਤੋਂ ਬਾਅਦ ਭਾਵੇਂ ਮਨਮੋਹਨ ਦੀ ਸਰਕਾਰ ਸੀ, ਉਦੋਂ ਤੁਹਾਨੂੰ ਕਿਹਾ ਸੀ ਕਿ ਗੁਆਂਢੀਆਂ ਦੇ ਵਿਹੜੇ 'ਚ ਅੱਗ ਲੱਗੀ ਹੈ, ਇਹ ਅੱਗ ਨੇ ਇੱਥੇ ਖੜਨਾ ਨਹੀਂ, ਇਹਨੇ ਪੰਜਾਬ 'ਚ ਵੀ ਆਉਣਾ। ਇਹੋ ਅੱਗ ਹੈ ਜਿਹੜੀ ਲਾਲਸਾ ਦੀ ਅੱਗ ਹੈ, ਇਹ ਉਹ ਅੱਗ ਹੈ ਜਿਹੜੀ ਮੁਨਾਫਿਆਂ ਦੀ ਅੱਗ ਹੈ। ਇਹਨੇ ਪਬਲਿਕ ਸੈਕਟਰ ਨੂੰ ਨਹੀਂ ਛੱਡਣਾ, ਇਹਨੇ ਵਿੱਦਿਆ ਨਹੀਂ ਛੱਡਣੀ, ਇਹਨੇ ਹਵਾਈ ਅੱਡੇ ਨਹੀਂ ਛੱਡਣੇ, ਇਹਨੇ ਸਿਹਤ ਸੇਵਾਵਾਂ ਨਹੀਂ ਛੱਡਣੀਆਂ, ਇਹਨੇ ਸਾਰੇ ਪਬਲਿਕ ਸੈਕਟਰ ਨੂੰ ਖਾ ਜਾਣਾ, ਇਹਨੇ ਜਲ ਜੰਗਲ ਜ਼ਮੀਨਾਂ ਤੇ ਕਬਜ਼ਾ ਕਰਨਾ। ਇਹ ਹਕੂਮਤ ਉਸ ਰਾਹ ਤੇ ਆਈ ਹੋਈ ਹੈ। ਇਸ ਕਰਕੇ ਇਹ ਕਹਿ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਕਿ ਇੱਥੇ ਇੱਕ ਲਟੇਰਾ ਜਾਂ ਦੋ ਲਟੇਰਾ ਹੈ ਜਾਂ ਚਾਰ ਲਟੇਰੇ ਨੇ ਜਾਂ ਛੇ ਲਟੇਰੇ ਨੇ। ਇਹ ਇਹਨਾਂ ਦੀ ਕੋਈ ਜਾਤ ਨਹੀਂ, ਇਹਨਾਂ ਦਾ ਕੋਈ ਸਟੇਟ ਨਹੀਂ, ਇਹਨਾਂ ਦਾ ਕੋਈ ਸੂਬਾ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਦਾ ਇੱਕੋ ਇੱਕ ਮਨੋਰਥ ਹੈ, ਮੁਨਾਫਾ ਕਮਾਉਣਾ। ਮੁਨਾਫੇ ਦੇ ਖਾਤਰ ਇਹ ਲੋਕਾਂ ਦੀ ਕੋਈ ਜਾਤ ਨਹੀਂ। ਇਸ ਕਰਕੇ ਭਰਾਵੋ, ਇਹੀ ਜਦੋਂ ਗੱਲ ਉਧਰ ਪਈ ਹੈ, ਜਦੋਂ ਵੀ ਕਦੇ ਲੋਕ ਖੜੇ ਹੋਏ ਨੇ, ਜਦੋਂ ਵੀ ਕਦੇ ਲੋਕ ਉੱਠੇ ਨੇ, ਉਦੋਂ ਉਹਨੂੰ ਆਵਾਜ਼ ਨੂੰ ਦੱਬਣ ਦੀ ਖਾਤਰ ਜਿਹੜੇ ਉਹਦੀ ਮਦਦ ਤੇ ਆਏ ਨੇ, ਭਾਵੇਂ ਉਹ ਬੁੱਧੀਜੀਵੀ ਨੇ, ਭਾਵੇਂ ਸਾਹਿਤਕਾਰ ਨੇ, ਭਾਵੇਂ ਕੋਈ ਇਨਕਲਾਬੀ ਮਾਓਵਾਦੀ ਨੇ ਜਾਂ ਕੋਈ ਹੋਰ ਹੈ, ਉਹਨਾਂ ਨੂੰ ਫਿਰ ਇਹ ਅੱਤਵਾਦੀ ਕਹਿ ਕੇ ਜੇਲ੍ਹਾਂ 'ਚ ਡੱਕ ਦਿੰਦੇ ਨੇ। ਸ਼ਹਿਰੀ ਨਕਸਲੀਏ, ਅਰਬਨ ਨਕਸਲੀਏ ਕਹਿ ਕੇ ਜੇਲ੍ਹਾਂ 'ਚ ਡੱਕ ਦਿੰਦੇ। ਤੁਹਾਡੇ ਯਾਦ ਹੋਣਾ ਸਾਥੀਓ, ਜਿੰਨੇ ਤੁਸੀਂ ਬੈਠੇ ਹੋ, ਦਸ ਦਸੰਬਰ ਦੋ ਹਜ਼ਾਰ ਵੀਹ ਵਾਲੇ ਦਿਨ ਆਪਾਂ ਦਿੱਲੀ ਦੇ ਵਿੱਚ ਜਿਹੜੇ ਬੁੱਧੀਜੀਵੀ ਲੋਕ ਦੀ ਰਿਹਾਈ ਵਾਲਾ ਦਿਨ ਹੈ, ਆਪਾਂ ਨੇ ਉਹ ਦਿਵਸ ਮਨਾਇਆ ਉੱਥੇ, ਕਿਉਂਕਿ ਦਿੱਲੀ ਮੋਰਚੇ ਦੇ ਵਿੱਚ ਸੀ। bjp ਦੇ ਮੀਡੀਆ ਸੈੱਲ ਨੇ ਇਸ ਗੱਲ ਨੂੰ ਇੰਨਾ ਉਭਾਰਿਆ ਜਿਵੇਂ ਬਹੁਤ ਵੱਡਾ ਅਸੀਂ ਜੁਰਮ ਜੁਰਮ ਕਰਤਾ ਹੋਵੇ, ਜਿਵੇਂ ਬਹੁਤ ਵੱਡਾ ਇੱਥੇ ਪਹਾੜ ਟੁੱਟ ਗਿਆ ਹੋਵੇ। ਸਾਨੂੰ ਉਦੋਂ ਅਫਸੋਸ ਹੋਇਆ ਜਦੋਂ ਬਹੁਤ ਸਾਰੀਆਂ ਸਾਡੀਆਂ ਨਾਲ ਦੀਆਂ ਜਥੇਬੰਦੀਆਂ ਨੇ ਵੀ ਇਹ ਕਹਿਤਾ, ਇਹ ਤਾਂ ਕਹਿੰਦੇ ਉਹਨਾਂ ਦਾ ਪ੍ਰੋਗਰਾਮ।
ਮੈਂ ਹੈਰਾਨੀ ਨਾਲ ਸੁਣਦਾ ਰਿਹਾ ਇਹ ਗੱਲਾਂ ਕਿ ਇਹ ਉਹਨਾਂ ਦਾ ਪ੍ਰੋਗਰਾਮ ਹੈ। ਸਾਥੀਓ, ਮੈਂ ਤੁਹਾਨੂੰ ਅੱਜ ਸਟੇਜ ਤੋਂ ਸਾਫ਼ ਕਰਨਾ ਚਾਹੁੰਦਾ ਕਿ ਇਹ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਬੁੱਧੀਜੀਵੀ ਜਿਹੜੇ ਬੇਦੋਸ਼ੇ ਬੁੱਧੀਜੀਵੀ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੀ ਰਿਹਾਈ ਦੀ ਮੰਗ ਹੈ ਜਿਹੜੀ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦੇ ਲਾਸਟ ਦੇ ਵਿੱਚ ਉਹ ਪਾਈ ਹੋਈ ਮੰਗ ਸੀ, ਜਿਹੜੀ ਤੋਮਰ ਦੇ ਨਾਲ ਬਹਿਸ ਹੁੰਦੀ ਰਹੀ ਹੈ। ਇਸ ਕਰਕੇ ਕਿਸੇ ਵੀ ਜ਼ਬਰ ਦੇ ਖਿਲਾਫ ਬੋਲਣਾ, ਸੰਘਰਸ਼ ਕਰਨਾ, ਉਹਨਾਂ ਤੇ ਹੋ ਰਹੇ ਜ਼ਬਰ ਨੂੰ ਬੰਦ ਕਰਾਉਣ ਦੀ ਖਾਤਰ ਆਪਾਂ ਨੂੰ ਆਪਣੀ ਵਿਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ। ਇਹ ਵਿਰਾਸਤ ਕਾਇਮ ਰੱਖੀ ਹੈ, ਇਹ ਪੰਜਾਬ ਦੀ ਧਰਤੀ ਹੈ, ਇਹ ਆਪਣੀ ਰਾਖੀ ਵੀ ਕਰਦੀ ਹੈ। ਇਹ ਨਾ ਆਪਦੇ ਤੇ ਜ਼ਬਰ ਝੱਲਦੀ ਹੈ, ਨਾ ਕਿਸੇ ਦੂਜੇ ਤੇ ਜ਼ਬਰ ਝੱਲਦੀ ਹੈ। ਇਹ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਤੁਹਾਡੀ। ਇਸ ਕਰਕੇ ਪੰਜਾਬ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਪੰਜਾਬ ਦੇ ਲੋਕ ਚਲੇ ਜਾਂਦੇ ਨੇ ਤਾਂ ਲੋਕ ਉਹਨਾਂ ਦੇ ਮੂੰਹ ਵੱਲ ਤੱਕਦੇ ਨੇ। ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਹਨੇਰੀ ਉਧਰੋਂ ਉੱਠੀ ਸੀ ਛੱਤੀਸਗੜ੍ਹ ਤੇ ਝਾਰਖੰਡ ਦੇ ਜੰਗਲਾਂ ਚੋਂ, ਉਹ ਹਨੇਰੀ ਵੱਧਦੀ ਵੱਧਦੀ ਤੁਹਾਡੇ ਵੱਲ ਨੂੰ ਆ ਗਈ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸਿਆ, ਜਿਹੜੇ ਕਹਿੰਦੇ ਸੀ ਖਾਸ ਕਰਕੇ ludhiana ਇਲਾਕੇ ਦੇ ਲੋਕ ਕਿ ਯਾਰ ਸੰਘਰਸ਼ਾਂ ਦੀ ਐਡੀ ਕੋਈ ਲੋੜ ਨਹੀਂ ਹੁੰਦੀ, ਉਹਨਾਂ ਦੇ ਕੋਲੇ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਸੀ, ਸ਼ਹਿਰੀ ਜ਼ਮੀਨਾਂ, ਜਿਨ੍ਹਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਸੀ, ਅੱਜ ਉਹਨਾਂ ਦੇ ਉੱਤੇ ਵੀ ਘੋੜਾ ਫੇਰਤਾ। ਰਾਜੇ ਨੇ ਘੋੜਾ ਫੇਰਤਾ ਕਿ ਆਹ ਤੁਹਾਡੀ land pooling policy ਦੇ ਅੰਡਰ ਆ ਗਈ। ਉਹੀ ਅੱਗ ਜਿਹੜੀ ਝਾਰਖੰਡ 'ਚ ਲੱਗੀ ਸੀ, ਅੱਜ ਪੰਜਾਬ ਦੀ ਧਰਤੀ ਤੇ ਆਈ ਹੈ। ਇਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਸਾਡੀ ਟੱਕਰ ਹੈ, ਕਿਸੇ ਵੀ ਜਗ੍ਹਾ ਤੇ ਜਿੱਥੇ ਕਿਰਤੀਆਂ ਨਾਲ ਜ਼ਬਰ ਹੁੰਦਾ ਹੈ, ਜਿੱਥੇ ਕਿਰਤੀਆਂ ਨਾਲ ਧੱਕਾ ਹੁੰਦਾ ਹੈ, ਅਸੀਂ ਉਹਨਾਂ ਦੇ ਪੱਖ 'ਚ ਡਟਵੀਂ ਆਵਾਜ਼ ਬੁਲੰਦ ਕਰਾਂਗੇ। ਇਹ ਸਾਡਾ ਜਮਹੂਰੀ ਹੱਕ ਵੀ ਹੈ ਤੇ ਸਾਡਾ ਫਰਜ਼ ਵੀ ਹੈ, ਕਿਉਂਕਿ ਸਰਕਾਰ ਨਾਲ ਸਾਡੀ ਬੇਮੇਚੀ ਟੱਕਰ ਹੈ। ਇਸ ਬੇਮੇਚੀ ਟੱਕਰ ਦੇ ਵਿੱਚ ਸਾਰੇ ਉਹ ਹਿੱਸੇ ਜਿਹੜੇ ਹਕੂਮਤਾਂ ਦੇ ਖਿਲਾਫ ਸੰਘਰਸ਼ ਕਰਦੇ ਨੇ, ਉਹਨਾਂ ਨੂੰ ਇਕੱਠੇ ਕਰਕੇ ਲੜਨ ਦੀ ਲੋੜ ਹੈ। ਇਹਦੇ ਵਿੱਚ ਹੀ ਸਾਡੀ ਜਿੱਤ ਹੈ, ਇਹਦੇ ਵਿੱਚ ਹੀ ਸਾਡੀ ਕਾਮਯਾਬੀ ਹੈ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ।